ਮਾਝੀ, ਮਲਵਈ, ਕਾਂਗੜੀ ਅਤੇ ਦੁਆਬੀ, ਮਾਝੀ, ਮਲਵਈ, ਕਾਂਗੜੀ ਅਤੇ ਦੁਆਬੀ, ਪੋਠੋਹਾਰੀ, ਮੁਲਤਾਨੀ ਅਤੇ ਪੁਆਧੀ, ਪੋਠੋਹਾਰੀ, ਮੁਲਤਾਨੀ ਅਤੇ ਪੁਆਧੀ, ਸੱਤ ਰੂਪਾਂ ਵਾਲੀ ਹਾਂ ਮੈਂ ਸ਼ਹਿਜ਼ਾਦੀ, ਸੱਤ ਰੂਪਾਂ ਵਾਲੀ ਹਾਂ ਮੈਂ ਸ਼ਹਿਜ਼ਾਦੀ, ਮੈਨੂੰ ਕਹਿੰਦੇ ਪੰਜਾਬ ਦੀ ਰਾਣੀ ਏ, ਮੈਨੂੰ ਕਹਿੰਦੇ ਪੰਜਾਬ ਦੀ ਰਾਣੀ ਏ। ਬਾਬਾ ਫ਼ਰੀਦ ਜੀ ਲਾਇਆ ਬੂਟਾ ਮੇਰਾ, ਬਾਬਾ ਫ਼ਰੀਦ ਜੀ ਲਾਇਆ ਬੂਟਾ ਮੇਰਾ, ਗੁਰੂ ਸਾਹਿਬਾਨਾਂ ਜੀ ਨੇ ਸਿੰਜਿਆ ਪਾਣੀ ਏ, ਗੁਰੂ ਸਾਹਿਬਾਨਾਂ ਜੀ ਨੇ ਸਿੰਜਿਆ ਪਾਣੀ ਏ, ਮੈਨੂੰ ਕਹਿੰਦੇ ਪੰਜਾਬ ਦੀ ਰਾਣੀ ਏ। ਮੈਂ ਆਪਣੀ ਹੋਂਦ ਬਚਾਵਣ ਲਈ, ਮੈਂ ਆਪਣੀ ਹੋਂਦ ਬਚਾਵਣ ਲਈ ਜੁਲਮ ਹੰਡਾਇਆ ਸਰਕਾਰਾਂ ਦਾ, ਮੈਂ ਆਪਣੀ ਹੋਂਦ ਬਚਾਵਣ ਲਈ ਜੁਲਮ ਹੰਡਾਇਆ ਸਰਕਾਰਾਂ ਦਾ, ਮੈਨੂੰ ਬੋਲਣ ਤੋਂ ਜੋ ਗੈਰੇ ਹੋ ਗਏ, ਮੈਨੂੰ ਬੋਲਣ ਤੋਂ ਜੋ ਗੈਰੇ ਹੋ ਗਏ, ਨਾਂ ਦਿਲ ਤੇ ਲਿਖਿਆ ਗਦਾਰਾਂ ਦਾ, ਨਾਂ ਦਿਲ ਤੇ ਲਿਖਿਆ ਗਦਾਰਾਂ ਦਾ। ਮੈਂ ਕਰਜ਼ਦਾਰ ਹਾਂ ਉਹਨਾਂ ਲੋਕਾਂ ਦੀ, ਮੈਂ ਕਰਜ਼ਦਾਰ ਹਾਂ ਉਹਨਾਂ ਲੋਕਾਂ ਦੀ, ਖੂਨ ਹੈ ਡੁੱਲ੍ਹਿਆ ਜਿਨ੍ਹਾਂ ਜਾਨਵਰਾਂ ਦਾ, ਖੂਨ ਹੈ ਡੁੱਲ੍ਹਿਆ ਜਿਨ੍ਹਾਂ ਜਾਨਵਰਾਂ ਦਾ। ਅਮਰ ਮੇਰੇ ਲਈ ਜੋ ਛਿੰਝ ਸਜਾਉਂਦੇ ਨੇ, ਮੇਰੇ ਲਈ ਜੋ ਛਿੰਝ ਸਜਾਉਂਦੇ ਨੇ, ਸਤਿਕਾਰ ਹਾਂ ਕਰਦੀ ਉਹਨਾਂ ਸਾਹਿਤਕਾਰਾਂ ਦਾ, ਸਤਿਕਾਰ ਹਾਂ ਕਰਦੀ ਉਹਨਾਂ ਸਾਹਿਤਕਾਰਾਂ ਦਾ। ਮਾਝੀ, ਮਲਵਈ, ਕਾਂਗੜੀ ਅਤੇ ਦੁਆਬੀ, ਪੋਠੋਹਾਰੀ, ਮੁਲਤਾਨੀ ਅਤੇ ਪੁਆਧੀ, ਸੱਤ ਰੂਪਾਂ ਵਾਲੀ ਹਾਂ ਮੈਂ ਸ਼ਹਿਜ਼ਾਦੀ, ਮੈਨੂੰ ਕਹਿੰਦੇ ਪੰਜਾਬ ਦੀ ਰਾਣੀ ਏ, ਮੈਨੂੰ ਕਹਿੰਦੇ ਪੰਜਾਬ ਦੀ ਰਾਣੀ ਏ।